ਸਤਿ ਸ੍ਰੀ ਅਕਾਲ ਦੋਸਤੋ, ਮੈਂ ਭੁਪਿੰਦਰ ਸਿੰਘ ਚੌਹਾਨ। ਅੱਜ ਮੇਰੇ ਤੇ ਬਹੁਤ ਦੁੱਖਾਂ ਦਾ ਪਹਾੜ ਟੁੱਟਿਆ, ਜਦੋਂ ਸਵੇਰ ਪੰਜ ਪੰਜ ਵਜੇ ਮੇਰੀ ਧਰਮ ਪਤਨੀ ਨੇ ਮੈਨੂੰ ਦੱਸਿਆ ਕਿ ਬਾਈ ਮੁੱਕੇ ਨੇ, ਫੋਟੋ ਭੇਜੀ ਆ ਮਾਸੀ ਜੀ ਦੀ, ਗੋਬਿੰਦਗੜ੍ਹ ਵਾਲੇ ਮਾਸੀ ਜੀ ਨਹੀਂ ਰਹੇ। ਸਾਡੀ ਮਾਸੀ ਜੀ ਤੇ ਮਾਤਾ ਜੀ ਤੇ ਇੱਕ ਮਾਸੀ ਜੀ ਚੁੱਘਿਆਂ ਵਾਲੀਆਂ ਤਿੰਨ ਭੈਣਾਂ ਸਨ ਅਤੇ ਇਹਨਾਂ ਦਾ ਪਿੰਡ ਸੀ ਜੰਗੀ ਰਾਣਾ। ਅਤੇ ਮਾਸੀ ਜੀ ਸਾਨੂੰ ਬਹੁਤ ਪਿਆਰ ਕਰਦੇ ਸਨ ਅਤੇ ਮਾਸੀ ਜੀ ਬਹੁਤ ਵੱਡੇ ਸਰਦਾਰ ਨੂੰ ਵਿਆਹੇ ਹੋਏ ਸਨ ਅਤੇ ਸਾਡੀ ਮਾੜੇ ਟਾਈਮ 'ਚ ਹਮੇਸ਼ਾ ਹਮੇਸ਼ਾ ਮਦਦ ਕਰਦੇ ਸਨ। ਜਦੋਂ ਵੀ ਅਸੀਂ ਗੋਬਿੰਦਗੜ੍ਹ ਜਾਂਦੇ, ਖਾਸ ਕਰਕੇ ਮੈਂ ਜਾਂਦਾ, ਤਾਂ ਮੈਨੂੰ ਹਮੇਸ਼ਾ ਪੈਸੇ ਦੇ ਕੇ ਮਾਸੀ ਜੀ ਸਾਡੀ ਤੋਰਦੀ। ਅਤੇ ਮੇਰੀ ਮਾਂ ਦਾ ਬਹੁਤ ਪਿਆਰ ਸੀ ਅਤੇ ਹਮੇਸ਼ਾ ਮੇਰੀ ਮਾਂ ਮੇਰੀ ਮਾਸੀ ਜੀ ਨੂੰ ਯਾਦ ਕਰਦੀ ਰਹਿੰਦੀ ਸੀ। ਅਜੇ ਤੱਕ ਮੇਰੀ ਮਾਂ ਨੂੰ ਮੇਰੀ ਮਾਸੀ ਜੀ ਦੀ ਮੌਤ ਦਾ ਪਤਾ ਨਹੀਂ ਲੱਗਿਆ। ਜਦੋਂ ਪਤਾ ਲੱਗੂਗਾ ਤਾਂ ਪਤਾ ਨਹੀਂ ਕਿੰਨਾ ਕੁ ਦੁੱਖਾਂ ਦਾ ਪਹਾੜ ਟੁੱਟੂਗਾ। ਮੇਰੀ ਮਾਸੀ ਜੀ ਦੇ ਤਿੰਨ ਬੱਚੇ ਸਨ, ਦੋ ਮੁੰਡੇ ਕੁਲਦੀਪ ਸਿੰਘ ਪਿੱਲੀ ਅਤੇ ਸਰਦਾਰ ਮਲਕੀਤ ਸਿੰਘ ਗੋਬਿੰਦਗੜ੍ਹ, ਅਤੇ ਇੱਕ ਬੇਟੀ ਸੀ ਜੋ ਕੈਨੇਡਾ ਰਹਿੰਦੀ ਹੈ। ਅਤੇ ਮਾਸੀ ਜੀ ਕੋਲੇ ਸਾਡਾ ਬਹੁਤ ਆਉਣਾ ਜਾਣਾ ਸੀ ਗੋਬਿੰਦਗੜ੍ਹ। ਜਦੋਂ ਵੀ ਅਸੀਂ ਮਾਸ ਪਿੰਡ ਜੰਗੀ ਰਾਣੇ ਨਾਨਕੇ ਜਾਂਦੇ ਤਾਂ ਉੱਥੇ ਵੀ ਮਾਸੀ ਜੀ ਛੁੱਟੀਆਂ 'ਚ ਆਉਂਦੇ ਜਾਂਦੇ ਰਹਿੰਦੇ ਸਨ ਅਤੇ ਮਾਸੀ ਜੀ ਸਾਡੇ ਕੋਲੇ ਪਿੰਡ ਜੱਸੀ ਪੌ ਵਾਲੀ ਵੀ ਬਹੁਤ ਆਉਂਦੇ ਸਨ। ਇਸ ਕਰਕੇ ਸਾਡਾ ਮਾਸੀ ਜੀ ਨਾਲ ਬਹੁਤ ਪਿਆਰ ਸੀ। ਇੱਕ ਸਾਡੀ ਮਾਸੀ ਨਹੀਂ ਸੀ, ਇੱਕ ਸਾਡੀ ਵੱਡੀ ਮਾਂ ਸੀ। ਅਤੇ ਸਾਡੀ ਮਾਸੀ ਜੀ ਵਰਗਿਆਂ ਦੀ, ਮੰਮੀ ਵਰਗਿਆਂ ਦੀ ਮਾਤਾ ਸ਼ੁਰੂ 'ਚ ਹੀ ਮੌਤ ਹੋ ਗਈ ਸੀ ਅਤੇ ਇਹਨਾਂ ਨੂੰ ਇਹਨਾਂ ਦੀ ਚਾਚੀ ਜੀ ਨੇ ਪਾਲਿਆ ਸੀ, ਬੜੇ ਦੁੱਖਾਂ 'ਚ ਪਾਲਿਆ ਸੀ। ਮੇਰਾ ਨਾਨਕਾ ਬਹੁਤ ਵੱਡਾ ਸਰ ਸਰਦਾਰ ਆ ਭਲਾਂ ਦੀ ਪਰਿਵਾਰ, ਪਰ ਇਹਨਾਂ ਨੇ ਹਮੇਸ਼ਾ ਹੀ ਆਪਣੀ ਮਾਂ ਨੂੰ ਯਾਦ ਕਰਦੀਆਂ ਰਹਿੰਦੀਆਂ ਸੀ। ਅਤੇ ਦੋਸਤੋ, ਮਾਸੀ ਦੇ ਚਲੇ ਜਾਣ ਨਾਲ ਜਿੱਥੇ ਸਾਡੇ ਪਰਿਵਾਰ ਨੂੰ ਬਹੁਤ ਵੱਡਾ ਘਾਟਾ ਹੋਇਆ, ਬਹੁਤ ਦੁੱਖ ਵਾਲੀ ਗੱਲ ਹੈ। ਮਾਸੀ ਜੀ ਹਮੇਸ਼ਾ ਸਾਡੇ ਦਿਲਾਂ 'ਚ ਵੱਸਦੇ ਰਹਿਣਗੇ। ਮਾਸੀ ਜੀ ਸਾਡੇ ਕੋਲੇ ਜੱਸੀ ਪੌ ਵਾਲੀ ਬਹੁਤ ਆਉਂਦੇ ਜਾਂਦੇ ਸਨ ਅਤੇ ਅਸੀਂ ਮਾਸੀ ਜੀ ਗੋਬਿੰਦਗੜ੍ਹ ਵਾਲੀ ਨੂੰ ਸਾਰੇ ਭੈਣ ਭਰਾ ਬਹੁਤ ਪਿਆਰ ਕਰਦੇ ਸੀ। ਅਤੇ ਮਾਸੀ ਜੀ ਦੀ ਪਿਛਲੇ ਪਿਛਲੇ ਕਈ ਮਹੀਨਿਆਂ ਤੋਂ ਕੈਂਸਰ ਦੀ ਬਿਮਾਰੀ ਦਾ ਇਲਾਜ ਬਠਿੰਡੇ ਵਿੱਚ ਹੀ ਚੱਲ ਰਿਹਾ ਸੀ ਅਤੇ ਹਰ ਰੋਜ਼ ਮਾਸੀ ਜੀ ਸਾਡੇ ਕੋਲ ਆਉਂਦੇ ਜਾਂਦੇ ਰਹਿੰਦੇ ਸਨ। ਅਤੇ ਮਾਸੀ ਜੀ ਕਾਫੀ ਦਿਨਾਂ ਤੋਂ ਕਾਫੀ ਬਿਮਾਰ ਸਨ ਅਤੇ ਰਾਤ ਮਾਸੀ ਜੀ ਅਕਾਲ ਚਲਾਣਾ ਕਰ ਗਏ, ਪਰ ਹਜੇ ਤੱਕ ਸਾਡੀ ਮਾਤਾ ਨੂੰ ਨਹੀਂ ਦੱਸਿਆ ਅਸੀਂ।